ਐਂ ਜੇ ਬੁੱਥੜ ਕਰੇਗਾ, ਤੇਰੇ ਬਾਪੂ ਨੂੰ ਫੋਨ ਕਰ ਵੀ 2 ਲੱਖ ਰੁਪਏ ਸਾਨੂੰ ਚਾਹੀਦਾਗਾ।
ਮਾੜੀ ਗੱਲ ਤਾਂ ਨਾ ਦਾਜ ਦੇ ਲੋਭੀਆਂ ਦੀ ਆ ਬਾਪੂ, ਜਿਹੜੇ ਮੂੰਹ ਟੱਟ ਲੈਂਦੇ ਨੇ।
ਨਾ shinder ਭਾਈ, ਮੈਥੋਂ ਆ ਨਹੀਂ ਹੋਣਾ। ਇਹ ਤੇਰੀ ਮਾਂ ਦੀ ਨਿਸ਼ਾਨੀ ਆਈ, ਤੇਰੀ ਮਾਂ ਦੇ ਗਹਿਣੇ ਨੇ, ਮੈਥੋਂ ਇਹ ਪਾਪ ਨਹੀਂ ਹੋਣਾ।
ਮੈਂ ਤਾਂ ਕਿਹਾ ਨਹੀਂ ਤੂੰ ਉਹਨੂੰ ਫਿਰ?
ਨਾ ਪੁੱਤ, ਮੈਂ ਤਾਂ ਕਿਹਾ ਨਹੀਂਗਾ। ਤੂੰ ਨਹੀਂ ਕਿਹਾ?
ਮੈਂ ਨਹੀਂ ਕਿਹਾ ਫਿਰ, ਜੇ ਮੈਂ ਕਿਹਾ ਫਿਰ ਮੈਂ ਤਾਂ ਦੂਜੇ ਲੋਟ ਕਹੂੰ।
ਦੇਖੇ, ਉਹ ਸਿੱਧੀ ਉਂਗਲ ਨਾਲ ਨਿਕਲਦਾ, ਫਿਰ ਟੇਢੀ ਕਰਨ ਦੀ ਕੀ ਲੋੜ ਆ ਗਈ?
ਮਾਰ ਬੋਲ ਫਿਰ ਮੰਮੀ ਨੂੰ।
ਕੁੜੇ ਆਮਣਾ, ਉਰੇ ਆ।
ਹਾਂਜੀ ਮੰਮੀ।
ਸਾਨੂੰ ਤਾਂ 2 ਲੱਖ ਦੀ ਲੋੜ ਹੈਗੀ, ਤੇਰੇ ਬਾਪੂ ਨੂੰ ਫੋਨ ਕਰ, ਸਾਨੂੰ 2 ਲੱਖ ਰੁਪਏ ਤਿਆਰ ਕਰਕੇ ਦੇਵੇ।
2 ਲੱਖ ਮੰਮੀ?
ਕਿਹਾ ਸੀ ਨਾ ਮੰਮੀ ਤੈਨੂੰ ਮੈਂ।
ਕੀ ਕਿਹਾ ਸੀ?
ਇਹ ਕਿਹਾ ਸੀ ਮੈਂ ਵੀ ਤੂੰ ਔਖੇ ਸਮੇਂ ਮੇਰੇ ਨਾਲ ਨਹੀਂ ਖੜ ਸਕਦੀ।
ਇਹ ਖੜੂ ਕਾਤੋਂ ਨਹੀਂ ਗਈ? ਇਹ ਨਹੀਂ ਇਸ ਘਰ ਦੀ ਰੋਟੀ ਖਾਂਦੀ। ਐਂ ਜੇ ਬੁੱਥੜ ਕਰੇਗਾ, ਤੇਰੇ ਬਾਪੂ ਨੂੰ ਫੋਨ ਕਰ ਵੀ 2 ਲੱਖ ਰੁਪਏ ਸਾਨੂੰ ਚਾਹੀਦਾਗਾ।
ਪਰ ਜੀ।
ਕੀ ਪਰ? ਪਰ ਪੁਰ ਮੈਂ ਕੋਈ ਨਹੀਂ ਸੁਣਨਾ। ਬੰਦਿਆਂ ਵਾਂਗੂ ਮੈਨੂੰ 2 ਲੱਖ ਰੁਪਇਆ ਲਿਆ ਦੇ।
ਪਰ ਹਜੇ ਤਾਂ ਉਹਨਾਂ ਤੋਂ ਸਾਡੇ ਵਿਆਹ ਵਾਲਾ ਕਰਜ਼ਾ ਹੀ ਨਹੀਂ ਉਤਰਿਆ, ਹੁਣ ਉਹ 2 ਲੱਖ ਕਿੱਥੋਂ ਦੇਣਗੇ ਤੁਹਾਨੂੰ?
ਮਾਂ, ਸਮਝਾ ਦੇ ਇਹਨੂੰ, ਪਿਆਰ ਦੀ ਭਾਸ਼ਾ ਇਹ ਸਮਝਦੀ ਨਹੀਂ। ਪਰਾਂ ਹੋ।
ਉਰੇ ਆ ਕੁੜੇ, ਬੈਠ ਇੱਥੇ ਆ ਕੇ ਗੱਲ ਸੁਣ।
ਹਾਂਜੀ।
ਦੇਖ ਕੁੜੇ, ਹੁਣ ਤਾਂ ਉਹ ਤੇਰੇ ਸਾਹ ਵਿੱਚ ਸਾਹ ਲੈਂਦਾਗਾ। ਜੇ Gogi ਦੀ ਨਾ ਮਦਦ ਕੀਤੀ ਨਾ, ਫੇਰ ਦੇਖ ਲਾ, ਉਹਦਾ ਐ ਨਹੀਂ ਪਤਾ ਕਿਹੜੇ ਵੇਲੇ ਰੰਗ ਬਦਲ ਜੇ। ਫੇਰ ਨਾ ਖੁੰਝੇ ਲੱਗ ਲੱਗ ਕੇ ਰੋਈ। ਦੇ ਮੌਕਾ ਸੰਭਾਲਣਾ, ਹੁਣ ਸੰਭਾਲ ਲਾ।
ਮੰਮੀ, ਸੋਨੂੰ ਵੀ ਤਾਂ ਪਤਾ ਹੀ ਹੈ, ਪਹਿਲਾਂ ਵਿਆਹ ਤੇ ਇੰਨੇ ਪੈਸੇ ਲੱਗੇ ਨੇ, ਨਾਲੇ ਮੇਰਾ ਦਾਦਾ ਇੰਨੇ ਪੈਸਿਆਂ ਦਾ ਕਿੱਥੋਂ ਪ੍ਰਬੰਧ ਕਰੂ? ਜੇ ਮੇਰਾ ਡੈਡੀ ਹੁੰਦਾ, ਮੇਰਾ ਪਿਓ ਹੁੰਦਾ, ਫਿਰ ਗੱਲ ਹੋਰ ਸੀ।
ਤੇਰੇ ਦਾਦੇ ਦੇ ਕੀ ਗੋਲੀ ਵੱਜਦੀ ਹੈਗੀ? ਆੜਤੀਆਂ ਨੂੰ ਪੁੱਛ ਲੈ। ਮਦਦ ਤਾਂ ਜਮਾਈ ਭਾਈ ਦੀ ਕਰਨੀ ਪੈਂਦੀ ਹੈਗੀ। ਹੁਣ ਬਣੀ ਆ ਨਾ ਗੱਲ, ਹੁਣ ਕਿਹਾ ਮੈਂ ਵੀ ਠੋਕ ਕੇ, ਹੁਣ ਤਾਂ ਕੰਮ ਮੈਨੂੰ ਲੱਗਦਾ ਬਣੀ ਜਾਊਗਾ।
ਮੰਮੀ, ਚਾਹ ਬਣਾ ਦੇ।
ਮੈਂ ਕਿਉਂ ਬਣਾਵਾਂ? aman ਨੂੰ ਕਹਿ ਦੇ, ਉਹ ਬਣਾ ਕੇ ਦੇਊਗੀ।
ਚੱਲ ਕਹਿ ਦਾ ਨਵੀਂ ਭਾਬੀ ਨੂੰ।
ਉਸੇ ਨੂੰ ਕਿਹਾ ਕਰ, ਕੰਮ ਲਿਆ ਲਿਆਂਦੀ ਕਾਸ ਖਾਤਰ ਆ, ਕੰਮ ਖਾਤਰ ਹੀ ਲਿਆਂਦੀ ਆਪਾਂ।
ਚੱਲ ਸਮਝ ਗਿਆ, ਮੈਂ ਕਹਿ ਦਿੰਦਾ। ਭਾਬੀ, ਭਾਬੀ ਕਿੱਥੇ ਆ?
ਹਾਂ ਗੁਰੀ।
ਭਾਬੀ, ਚਾਹ ਬਣਾ ਦੇ ਵਧੀਆ ਹੀ ਲੌਂਗ ਇਲਾਇਚੀ ਵਾਲੀ।
ਬਣਾ ਦਿੰਦੀ ਹਾਂ।
ਹੈ ਮੰਮੀ?
ਹਾਂ।
ਭਾਬੀ ਰੋਈ ਜਾਂਦੀ ਸੀ, ਕੀ ਗੱਲ ਹੋ ਗਈ?
ਵੇ ਕੱਲੀ ਰੋਈ ਜਾਂਦੀ ਸੀ ਕਿ ਫੋਨ ਤੇ ਗੱਲ ਕਰਦੀ ਰੋਈ ਜਾਂਦੀ ਸੀ?
ਨਹੀਂ ਮੰਮੀ, ਫੋਨ ਤਾਂ ਬੈੱਡ ਤੇ ਪਿਆ ਸੀਗਾ, ਉਹ ਤਾਂ ਇਕੱਲੀ ਬੈਠੀ ਰੋਈ ਜਾਂਦੀ ਸੀ। ਗੱਲ ਕੀ ਹੈ?
ਹੋਣਾ ਕੀ ਹੈਗਾ, Gogi ਨੇ 2 ਲੱਖ ਰੁਪਏ ਮੰਗ ਲਿਆ, ਕਹਿੰਦਾ ਮੈਨੂੰ 2 ਲੱਖ ਰੁਪਏ ਚਾਹੀਦਾਗਾ, ਵੀ ਆਪਦੇ ਦਾਦੇ ਨੂੰ ਫੋਨ ਕਰ। ਉਦੋਂ ਦੀ ਔਖੀ ਹੋਈ ਬੈਠੀ ਆ। Gogi ਨੇ ਦੱਸ ਗਲਤ ਕੀ ਕਿਹਾ? ਉਹਨੂੰ 2 ਲੱਖ ਦੀ ਲੋੜ ਸੀਗੀ, ਤਾਂ ਹੀ ਮੰਗਿਆ ਉਹਨੇ।
ਅੱਛਾ, ਇਹ ਗੱਲ ਆ ਮੰਮੀ ਸਾਰੀ?
ਹਾਂ, ਇਹੀ ਗੱਲ ਆ।
ਨਾ ਮੰਮੀ, ਤੈਨੂੰ ਕੀ ਲੱਗਦਾ ਫਿਰ ਪੈਸੇ ਲੈ ਆਊਗੀ ਉਹ?
ਲਿਆਊ ਕਾਤੋਂ ਨਹੀਂ, Gogi ਫੜ ਕੇ ਬਾਂਹ ਨਾ ਬਾਹਰ ਨਹੀਂ ਕੱਢ ਦੂਗਾ।
ਇਹ ਗੱਲ ਤਾਂ ਹੈ ਮੰਮੀ, ਬਾਈ ਦਾ ਸੁਭਾਅ ਤਾਂ ਬੜਾ ਅੜਬ ਹੈ।
ਨਹੀਂ ਆ ਅੱਖਾਂ ਕਾਤੋਂ ਸਜਾਈਆਂ ਨੇ ਰੋ ਰੋ ਕੇ? ਸੁੱਖ ਸ਼ਾਂਤੀ ਕਿਹਨੂੰ ਮਰਿਆ ਭਾਲਦੀਆਂ?
ਨਹੀਂ ਮੰਮੀ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਮੰਮੀ ਦੀ ਇਹ ਲੱਗਦੀ ਏ, ਕਿਉਂ ਰੋਣ ਪਿੱਟਣ ਪਾਏਗਾ? ਤੇਰਾ ਦਾਦਾ ਤਾਂ ਨਹੀਂ ਮਰ ਗਿਆ?
ਮੰਮੀ, ਐਂ ਕਿਉਂ ਬੋਲਦੇ ਹੋ ਤੁਸੀਂ?
ਹੋਰ ਕੀ ਕਹਾਂ, ਕਿੱਥੇ ਨੰਗਾ ਨਾਲ ਬਾਹ ਪਿਆਗਾ। ਮੇਰੇ ਪੁੱਤ ਨੂੰ ਤਾਂ ਬਾਹਲੇ ਸੋਹਣੇ ਰਿਸ਼ਤੇ ਆਉਂਦੇ ਸੀ।
ਮੰਮੀ, ਤੁਸੀਂ ਗੁੱਸੇ ਨਾ ਹੋਵੋ।
ਦੇ ਚੰਗੀ ਰਹਿਣਾ ਨਾ, ਫੋਨ ਕਰਦੇ ਜਾ ਕੇ ਤੇਰੇ ਦਾਦੇ ਨੂੰ।
ਚੱਲ ਮੰਮੀ, ਕਿਉਂ ਗੁੱਸੇ ਹੁੰਨੀ ਐ? ਭਾਬੀ ਆਪ ਹੀ ਸਮਝਦਾਰ ਹੈ।
ਮੰਮੀ, ਮੈਂ ਕਰਦੀ ਆ ਫੋਨ।
ਹੇ ਪ੍ਰਮਾਤਮਾ, ਐਤਕੀ ਫਸਲ ਚੰਗੀ ਹੋ ਜੇ, aman ਦੇ ਵਿਆਹ ਦਾ ਨਾ ਸਾਰਾ ਲੈਣਾ ਦੇਣਾ ਲਾ ਦਈਏ। ਵਾਹਿਗੁਰੂ ਸੁੱਖ ਸ਼ਾਂਤ ਰੱਖੀ।
ਬੇ ਅੰਬਰਤਾ, ਅੰਬਰਤਾ!
ਹਾਂ ਮੰਮੀ।
ਵੇ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਬਾਪੂ ਆਇਆ ਹੀ ਨਹੀਂ ਹੈਗਾ।
ਮੰਮੀ, ਉਹ ਖੇਤ ਗਿਆ ਹੋਇਆ ਹੈਗਾ ਤੇ ਆਉਂਦਾ ਹੀ ਹੋਊਗਾ। ਤੂੰ ਚਾਹ ਬਣਾ ਲਓ, ਸਾਰੇ ਇਕੱਠੇ ਬਹਿ ਕੇ ਪੀ ਲਾਂਗੇ ਆਪਾਂ।
ਅੰਬਰਤ, ਚਾਹ ਤਾਂ ਮੈਂ ਪੁੱਤ ਬਣਾਉਣੀ ਆ। ਮੈਂ ਇਹ ਕਹਿਣੀ ਆ ਵੀ ਬਾਪੂ ਅੱਜ ਕੱਲ ਬਾਹਲਾ ਉਦਾਸ ਜਿਹਾ ਰਹਿੰਦਾ, ਤੈਨੂੰ ਪਤਾ ਹੈ ਕਿਸੇ ਗੱਲ ਦਾ?
ਮੈਂ ਗੱਲ ਤਾਂ ਉਹ ਆ ਗਈ, aman ਦਾ ਆਪਾਂ ਵਿਆਹ ਨਹੀਂ ਕੀਤਾ ਹੈਗਾ।
ਹਾਂ।
ਉਹਦੇ ਕਰਕੇ ਥੋੜਾ ਜਿਹਾ ਟੈਨਸ਼ਨ 'ਚ ਰਹਿੰਦਾ ਹੈਗਾ।
ਹੋਰ ਪੁੱਤ, ਗੱਲ ਤਾਂ ਤੇਰੀ ਸਹੀ ਹੈਗੀ। ਹੋਰ ਧੀਆਂ ਹੋਣ ਤੇ ਕਿਉਂ ਲੋਕ ਰੋਂਦੇ ਨੇ? ਧੀਆਂ ਕਿਹੜਾ ਪੁੱਤ ਰਾਤ ਨੂੰ ਉੱਠ ਕੇ ਵੱਧ ਖਾਂਦੀਆਂ ਪੀਂਦੀਆਂ ਨੇਗੀਆਂ? ਦੁੱਖ ਤਾਂ ਪੁੱਤ ਉਦੋਂ ਆਉਂਦਾ ਜਦੋਂ ਅਗਲਾ ਦਾਜ ਦੀ ਲਿਸਟ ਮੱਥੇ ਨਾਲ ਮਾਰਦਾ।
ਉਹਦਾ ਮੰਮੀ ਠੀਕ ਆ, ਪੈਸੇ ਲੱਗਣ ਵਾਲੇ ਤਾਂ ਲੱਗ ਗਏ, ਹੁਣ ਆਪਣੀ aman ਭੈਣ ਵੀ ਸੌਖੀ ਆ ਆਪਣੇ ਸਹੁਰੇ ਘਰ।
ਐ ਪੁੱਤ, ਜਿਹਦੀਆਂ ਧੀਆਂ ਭੈਣਾਂ ਸੌਖੀਆਂ ਹੁੰਦੀਆਂ ਨੇ ਨਾ, ਉਹਨਾਂ ਵਰਗਾ ਕੌਣ ਹੈਗਾ? ਪਰਮਾਤਮਾ, ਮੈਂ ਤਾਂ ਇਹੀ ਕਹਿਣੀ ਆ ਵੀ ਸਭ ਦੀਆਂ ਧੀਆਂ ਭੈਣਾਂ ਨੂੰ ਨਾ ਸੁਖੀ ਰੱਖੇ।
ਲੈ ਮੰਮੀ, ਉਹ ਆ ਗਿਆ ਬਾਪੂ।
ਲੈ ਬਾਪੂ ਦੀ ਉਮਰ ਤਾਂ ਬਾਹਲੀ ਹੀ ਲੰਬੀ ਐ। ਆ ਗਿਆ, ਹੁਣੀ ਗੱਲਾਂ ਕਰਕੇ ਹਟੇ ਸੀ ਆਪਾਂ, ਹਨਾ?
ਬਹਿ ਜਾ ਬਾਪੂ। ਜਾਇਆ ਖੇਤ?
ਜਾ ਆਇਆ ਭਾਈ। ਹੁਣ ਆ ਗਿਆ। ਹੈਲੋ, ਸਤਿ ਸ੍ਰੀ ਅਕਾਲ ਸ਼ੀਰਾ। ਸਤਿ ਸ੍ਰੀ ਅਕਾਲ। ਅਸੀਂ ਤਾਂ ਠੀਕ ਆ, ਤੇਰੀ ਆਵਾਜ਼ ਭਾਈ ਇੰਨੀ ਹੌਲੀ ਜੀ ਕਿਉਂ ਐ?
ਸਾਨੂੰ ਤਾਂ ਨਾ ਪੈਸੇ ਚਾਹੀਦੇ ਸੀਗੇ।
ਕਮੇ ਕੀ ਗੱਲ ਹੋ ਗਈ? ਕਿੰਨੇ ਕ ਪੈਸੇ?
2 ਲੱਖ ਰੁਪਇਆ ਚਾਹੀਦਾ।
2 ਲੱਖ ਭਾਈ?
ਹਾਂ ਬਾਪੂ ਜੀ, ਇਹਨਾਂ ਨੂੰ ਚਾਹੀਦਾ ਸੀਗਾ।
ਅੱਛਾ।
ਹਾਂ, ਜੇ ਤੁਸੀਂ ਸਾਡੀ ਮਦਦ ਕਰ ਦਿੰਦੇ।
ਚੱਲ ਸ਼ੇਰਾ, ਘਬਰਾ ਨਾ ਤੂੰ, ਕੋਈ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੱਲ ਕਰ ਦੂੰ ਕੁਛ ਨਾ ਕੁਛ, ਕੋਈ ਨਹੀਂ, ਮੈਂ ਘਬਰਾ ਨਾ ਤੂੰ, ਕੋਈ ਨਹੀਂ।
ਹੋਰ ਸਾਰੇ ਘਰੇ ਠੀਕ ਨੇ?
ਹਾਂ ਹਾਂ, ਠੀਕ ਹੈ ਭਾਈ, ਠੀਕ ਹੈ।
ਬਾਪੂ, ਕਿਹਦਾ ਫੋਨ ਸੀ?
ਇਹ ਤਾਂ aman ਦਾ ਸੀ ਭਾਈ, aman ਦਾ।
ਨਾ 2 ਲੱਖ ਬਾਪੂ ਉਹਨਾਂ ਨੇ ਕੀ ਕਰਨਾ ਹੁਣ?
2 ਲੱਖ ਕੀ ਪਤਾ ਭਾਈ, ਹੁਣ ਉਹਨੇ aman ਨੇ ਕਹਿਤਾ ਕਿ ਨਹੀਂ, ਮੈਨੂੰ ਤਾਂ Gogi ਨੇ ਕਿਹਾ ਕਿ ਚਾਹੀਦਾਗਾ।
ਬਾਪੂ, ਹੁਣ ਤਾਂ ਮੈਂ ਆਪਣੀ ਭੈਣ ਵਿਆਹੀ ਹੈਗੀ, ਹੁਣ ਹੀ 2 ਲੱਖ ਰੁਪਏ ਮੰਗਣ ਲੱਗ ਗਏ। ਜੇ ਅੱਜ ਦੇ ਵੀ ਦਿੱਤੇ ਆਪਾਂ ਪੈਸੇ, ਕੱਲ ਨੂੰ ਫੇਰ ਮੰਗਣਗੇ।
ਬਾਪੂ, ਮੈਂ ਚਾਹ ਕਰਕੇ ਲਿਆਉਣੀ ਆ।
ਨਾ ਭਾਈ, ਮੈਂ ਨਹੀਂ ਚਾਹ ਪੀਣੀ, ਮੇਰਾ ਤਾਂ ਚਿੱਤ ਜਿਹਾ ਨਹੀਂ ਠੀਕ ਆ। ਪੈਸਿਆਂ ਦਾ ਹੱਲ ਤਾਂ ਭਲਾ ਹੁਣ ਕਰਨਾ ਹੀ ਪਊਗਾ। ਚੱਲ ਇੱਥੇ ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਨੂੰ।
ਮੈਂ ਦੇਖਿਆ ਕਿ ਮੈਂ 2 ਲੱਖ ਰੁਪਏ ਮੰਗ ਲਿਆ ਮੁੰਡੇ ਸਹੁਰਿਆਂ ਨੇ, ਹਜੇ ਤਾਂ ਆਪਾਂ ਲੋਕਾਂ ਦੇ ਪੈਸੇ ਵੀ ਦੇਣ ਵਾਲੇ ਪਏ ਨੇ।
ਹੋਰ ਪੁੱਤ, ਬਾਪੂ ਪਤਾ ਨਹੀਂ ਕਿਹਦੇ ਤਰਲੇ ਮਿੰਨਤਾਂ ਕਰਕੇ ਪੈਸੇ ਲਿਆਊਗਾ ਹੁਣ। ਉਹਦਾ ਪੁੱਤ ਆਪਾਂ ਨੂੰ ਬਾਹਲੀ ਲਾਲਚੀ ਬੰਦੇ ਟੱਕਰ ਗਏ। ਕੋਈ ਨਾ ਪੁੱਤ, ਮੈਂ ਚਾਹ ਬਣਾ ਕੇ ਲਿਆਉਣੀ ਆ ਚੰਗਾ ਤੇਰੇ ਖਾਤਰ।
ਠੀਕ ਆ ਮੰਮੀ, ਲਿਆ।
ਕਿਉਂ ਮਹਾਰਾਣੀ ਏ, ਕੀਤਾ ਆਪਦੇ ਬੁੜੇ ਨੂੰ ਫੋਨ?
ਤੁਸੀਂ ਐਂ ਕਿਉਂ ਬੋਲਦੇ ਹੋ? ਉਹ ਦਾਦਾ ਮੇਰਾ।
ਤੇਰਾ ਦਾਦਾ ਤਾਂ ਸਿਰ ਤੇ ਬਿਠਾ ਲਾਂ, ਬੁੜੇ ਨੂੰ ਬੁੜੀ ਆਖੂੰ, ਵੱਡੀ ਦਾਦੇ ਵਾਲੀ।
ਮੈਂ ਤੁਹਾਡੀ ਮੰਮੀ ਨੂੰ ਮੰਮੀ ਜੀ ਕਹਿਣੀ ਆ, ਜੇ ਮੈਂ ਉਹਨੂੰ ਬੁੜੀ ਕਹਾਂ ਫੇਰ?
ਨਾ ਤੂੰ ਐਂ ਕਿਵੇਂ ਕਹੇਂਗੀ ਮੇਰੀ ਮਾਂ ਨੂੰ ਬੁੜੀ? ਕਹਿ ਕੇ ਦੇਖ।
ਨਾ ਉਹਦੇ ਬਾਰੇ ਤੁਹਾਨੂੰ ਬੁਰਾ ਲੱਗਿਆ?
ਜਿਆਦੇ ਨਹੀਂ ਭੌਂਕਣ ਲੱਗੀ ਤੂੰ, ਕਿੱਥੋਂ ਬਾਹ ਪਿਆ ਨੰਗਾ ਨਾਲ।
ਲੈ ਮੰਮੀ, ਹੁਣ ਤਾਂ ਬਾਈ ਨੇ ਚੰਗੀ ਰੇਲ ਬਣਾਈ ਆ, ਹੁਣ ਲਿਆਊਗੀ ਨੋਟ ਇਹ।
ਰੇਲ ਤਾਂ ਬਣਾਈ ਆ, ਹੁਣ ਆਈ ਨਹੀਂ ਪਤਾ ਨਾ ਫੋਨ ਕਰਿਆ ਕਿ ਨਾ।
ਤੁਸੀਂ ਐਂ ਕਿਉਂ ਭੱਜ ਭੱਜ ਪੈਂਦੇ ਹੋ ਮੈਨੂੰ?
ਹਜੇ ਵੀ ਬੋਲਦੀ ਐ? ਊਂ ਨਾ ਮੈਥੋਂ ਛਿੱਤਰ ਖਾ ਲਈ। ਆਪਦੇ ਦਾਦੇ ਨੂੰ ਕਹਿ ਦੇ ਮੈਨੂੰ ਆਥਣ ਤੱਕ ਪੈਸੇ ਚਾਹੀਦੇ ਨੇ, ਨਹੀਂ ਆਪਦਾ ਬੋਰੀਆ ਬਿਸਤਰਾ ਬੰਨ, ਤੁਰਦੀ ਲੱਗ ਇੱਥੋਂ।
ਮੈਂ ਬਾਪੂ ਉਦਾਸ ਜਿਹਾ ਲੱਗਦਾ, ਦੇਖੀ ਆਪਾਂ ਜਾ ਕੇ ਅੰਦਰ।
ਆ ਜਾ, ਆਪਾਂ ਉੱਥੇ ਦੇਖਦੇ ਕਰਦੇ ਹਾਂ ਗੱਲ ਉਹਦੇ ਨਾਲ।
ਚਲ।
ਕੀ ਗੱਲ ਹੈ ਬਾਪੂ, ਉਦਾਸ ਜਿਹਾ ਹੋਇਆ ਬੈਠਾ ਹੈਗਾ, ਨਾ ਦਿਲ ਜਿਹਾ ਸਿੱਟ ਰੱਖਿਆ ਹੈਗਾ, ਕਿੱਥੇ ਗਿਆ ਸੀ ਤੂੰ?
ਉਹ ਭਾਈ ਦਿਲਾਂ ਸਿੱਟਾਂ, ਹੋਰ ਕੀ ਕਰਾਂ? ਨੰਬਰਦਾਰਾਂ ਨੇ ਕਿਹਾ ਸੀ ਪੈਸੇ ਮੰਗਣ, ਜਵਾਬ ਦਿੱਤਾ।
ਐਂ ਕਾਹਤੋਂ ਉਹਨਾਂ ਨੇ ਜਵਾਬ ਦੇ ਦਿੱਤਾ ਬਾਪੂ? ਆਪਾਂ ਕਿਹੜਾ ਪਿੰਡ ਛੱਡ ਕੇ ਜਾਂਦੇ ਸੀਗੇ?
ਚੰਦਰੇ ਭਾਈ, ਸਾਰੇ ਲੋਕਾਂ ਦੀ ਆਪਣੇ 2 ਕਿੱਲਿਆਂ ਤੇ ਅੱਖ ਹੈ। ਆ ਅੰਮ੍ਰਿਤ ਕਣੀ ਦੇਖ ਕੇ ਹੁਣ ਮੈਂ ਕਿਵੇਂ ਇਹਦਾ ਹੱਕ ਮਾਰ ਲਾਂ? ਹੁਣ ਜੇ ਮੈਂ ਆ 2 ਕਿੱਲੇ ਵੇਚਦਾ, ਇਹਦਾ ਜਵਾਕ ਦਾ ਰਿਸ਼ਤਾ ਨਹੀਂ ਹੋਣਾ, ਇਹਦੇ ਕੋਲੇ ਰਹਿ ਵੀ ਕੀ ਜਾਊਗਾ ਫਿਰ?
ਬਾਪੂ, ਹੁਣ ਆਪਾਂ ਕੀ ਕਰੀਏ?
ਪੈਸਿਆਂ ਦਾ ਹੱਲ ਤਾਂ ਕਰਨਾ ਹੀ ਪਊ ਭਾਈ, ਕੁੜੀ ਨੂੰ ਤੰਗ ਨਾ ਕਰਨ ਕਿਤੇ ਉਹ ਫਿਰ।
ਹੈਲੋ।
ਹਾਂ ਹਾਂ ਸ਼ੇਰਾ।
ਹੈਲੋ ਬਾਪੂ, ਬਣਿਆ ਕੁਝ ਪੈਸਿਆਂ ਦਾ?
ਤੂੰ ਰੋਂਦੀ ਕਿਉਂ ਆ ਸ਼ੇਰਾ? ਤੇਰਾ ਬਾਪੂ ਹੋ ਜੇ ਜਿਉਂਦਾ, ਕਰਦਾ ਮੈਂ ਕੋਈ ਹੱਲ, ਘਬਰਾ ਨਾ। ਹਾਏ ਓਏ ਰੱਬਾ, ਜੇ ਤੂੰ ਧੀਆਂ ਦੇ ਨਾਲ ਰਿਜ਼ਕ ਵੀ ਦਿਆ ਕਰ।
ਬਾਪੂ, ਰੱਬ ਨੂੰ ਦੋਸ਼ ਕੀ ਦੇਣਾਗਾ? ਮਾੜੀ ਗੱਲ ਤਾਂ ਨਾ ਦਾਜ ਦੇ ਲੋਭੀਆਂ ਦੀ ਆ ਬਾਪੂ, ਜਿਹੜੇ ਮੂੰਹ ਟੱਡ ਲੈਂਦੇ ਨੇ।
ਉਹ ਸਿਰਾ ਆਹੀ ਕੁਛ ਅੱਜ ਕੱਲ ਤਾਂ ਸਾਰਾ ਆਹੀ ਚੱਲਦਾ ਹੈ।
ਆ ਲਓ ਬਾਪੂ ਜੀ।
ਨਾ ਛਿੰਦਰੇ ਭਾਈ, ਮੈਥੋਂ ਆ ਨਹੀਂ ਹੋਣਾ। ਇਹ ਤੇਰੀ ਮਾਂ ਦੀ ਨਿਸ਼ਾਨੀ ਆਈ, ਤੇਰੀ ਮਾਂ ਦੇ ਗਹਿਣੇ ਨੇ, ਮੈਥੋਂ ਇਹ ਪਾਪ ਨਹੀਂ ਹੋਣਾ।
ਨਹੀਂ ਬਾਪੂ ਜੀ, ਧੀਆਂ ਪੁੱਤਾਂ ਦੇ ਉੱਤੋਂ ਦੀ ਕੁਛ ਨਹੀਂ ਹੁੰਦਾ। ਲੈ ਬਾਪੂ, ਸੁਨਿਆਰਾਂ ਦੇ ਵੇਚ ਕੇ ਨਾ ਅਮਨ ਨੂੰ ਪੈਸੇ ਦੇ ਦਿਓ।
ਨਾ ਭਾਈ।
ਨਹੀਂ ਬਾਪੂ, ਕੋਈ ਨਾ, ਲੈ ਜਾ।
ਕੋਈ ਨਾ ਭਾਈ, ਇਹ ਜੋੜਾਂਗੇ ਆਪਾਂ ਦੁਬਾਰੇ।
Gogi, ਇਹਦਾ ਦਾਦਾ ਆਇਆ ਨਹੀਂ ਹਜੇ?
ਹਾਂ, ਪਤਾ ਨਹੀਂ, ਮੈਂ ਤਾਂ ਉਹਦੇ ਇੰਨੀ ਕੀਤੀ ਐ, ਫੇਰ ਵੀ ਨਹੀਂ ਮੈਨੂੰ ਤਾਂ ਸਮਝ ਆਉਂਦੀ ਕੋਈ।
ਉਹ ਨਹੀਂ ਮੰਮੀ, ਗੱਲ ਪਤਾ ਕੀ ਹੈ, ਉਹਦੇ ਬਾਈ ਨੇ ਛੱਡਤੀ ਕਸਰ, ਜੇ ਉਹਦੇ ਕੁੱਟ ਪੈ ਜਾਂਦੀ ਤਾਂ ਹੁਣ ਲੋਟ ਆ ਜਾਂਦੀ।
ਵੀ ਫਿੱਟੇ ਮੂੰਹ ਤੇਰੇ, ਵੀ ਛਿੱਤਰ ਖਾ ਕੇ ਉਹ ਪੈ ਜਾਂਦੀ, ਫਿਰ ਕੰਮ ਕੀ ਤੇਰੀ ਮਾਂ ਕਰਦੀ?
ਵਾਹ ਮੰਮੀ ਤੇਰੇ, ਨਾਲੇ ਤਾਂ 2 ਲੱਖ ਰੁਪਈਆ ਭਾਲਦੀ ਐ, ਨਾਲੇ ਕੰਮ ਭਾਲਦੀ ਐ ਸਾਰਾ।
ਨਾ ਤੂੰ ਉਹਦੇ ਕਣੀ ਐ ਕਿ ਸਾਡੇ ਕਣੀ ਐ?
ਬਾਈ ਇਹਦਾ ਮੌਕਾ ਹੀ ਦੱਸੂਗਾ, ਊਣਾ ਕਿਤੇ ਉਹ ਥਾਣੇ ਵਗ ਜੇ।
ਨਾ ਉਹਦੇ ਤਾਂ ਤੂੰ ਕਹਿੰਦਾ ਸੀ ਓਏ ਵੀ ਪੈਸੇ ਮੰਗ ਲੈ, ਨਵੀਂ ਗੱਡੀ ਲਿਆਵਾਂਗੇ, ਵੀ ਪੁਰਾਣੀ ਆਪਾਂ ਵੇਚ ਦਨੇ ਆ।
ਹਾਂ ਫਿਰ ਮੈਂ ਕਿਹਾ ਸੀਗਾ, ਐ ਤਾਂ ਨਹੀਂ ਕਿਹਾ ਸੀ ਭਾਬੀ ਨੂੰ ਭੱਜ ਭੱਜ ਪੈ।
ਚੁੱਪ ਕਰ ਬੇ, ਕਮੇ ਭੌਂਕੀ ਜਾਂਦਾ ਹੈਗਾ। ਜੇ ਲੋਕਾਂ ਨੂੰ ਨਾ ਵੀ ਪਤਾ ਲੱਗਿਆ ਨਾ, ਤਾਂ ਵੀ ਪਤਾ ਲਾ ਦੇਗਾ।
ਮਾਤਾ, ਲੋਕਾਂ ਤੋਂ ਵੀ ਬਿੜਕਾਂ ਆ ਜਾਂਦੀਆਂ, ਨਾਲੇ ਤੂੰ ਵੀ ਹੌਲੀ ਬੋਲਿਆ ਕਰ।
ਨਾ ਅਸੀਂ ਡਰਦੇ ਹਾਂ ਉਹ ਕਿਸੇ ਤੋਂ? ਮੇਰੇ ਘਰ ਵਾਲੀ, ਮੈਂ ਉਹਨੂੰ ਕੁੱਟਾਂ ਚਾਹੇ ਮਾਰਾਂ।
ਚੰਗਾ ਉਹ ਚੁੱਪ ਕਰ, ਉਹ ਆ ਗਿਆ ਮੈਨੂੰ ਲੱਗਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਗੁਰੀ, ਜਾ ਕੁਰਸੀ ਚੱਕ ਕੇ ਲਿਆ।
ਨਾ ਬਸ ਭਾਈ, ਕੋਈ ਨਹੀਂ, ਮੈਂ ਤਾਂ ਮੰਜੇ ਦੀ ਬਹਿ ਜਾਊਂਗਾ, ਮੰਜੇ ਦੀ ਠੀਕ ਆ ਮੈਂ ਤਾਂ।
ਨਹੀਂ ਨਹੀਂ ਜੀ, ਕੁਰਸੀ ਤੇ ਬੈਠੋ। aman ਪੁੱਤ ਓਏ, ਆਹ ਦੇਖ ਬਾਹਰ ਕੌਣ ਆਇਆ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ। ਕਿਵੇਂ ਆ ਭਾਈ?
ਹਾਂ ਠੀਕ ਹੈ, ਤੁਸੀਂ ਠੀਕ ਹੋ ਸਾਰੇ ਉੱਥੇ?
ਹਾਂ ਹਾਂ ਵਧੀਆ। ਆ ਲੈ ਭਾਈ, ਪੂਰਾ 2 ਲੱਖ ਹੈ।
ਬਾਪੂ ਜੀ, ਇਹ ਇੰਨੇ ਪੈਸੇ ਕਿਸੇ ਤੋਂ ਫੜੇ ਆ?
ਨਾ ਨਾ ਸ਼ੇਰਾ, ਤੂੰ ਕੀ ਪੁੱਛਣਾ ਇਹ ਗੱਲਾਂ ਦਾ, ਤੂੰ ਐਂ ਦੱਸ ਤੇਰਾ ਚਿੱਤ ਲੱਗ ਗਿਆ ਇੱਥੇ?
ਹਾਂ ਬਾਪੂ ਜੀ, ਮੈਂ ਤਾਂ ਬਹੁਤ ਖੁਸ਼ ਹਾਂ।
aman ਪੁੱਤ, ਜਾ ਤੇਰੇ ਬਾਪੂ ਖਾਤਰ ਚਾਹ ਬਣਾ ਕੇ ਲਿਆ।
ਨਾ ਨਾ ਭਾਈ, ਨਾ aman ਜਾਈ ਨਾ ਭਾਈ, ਮੈਂ ਚਾਹ ਨਹੀਂ ਪੀਣੀ ਜੀ, ਮੈਨੂੰ ਤਾਂ ਕੰਮ ਹੈ, ਮੈਂ ਤਾਂ ਚੱਲਦਾ ਬਸ।
ਬਾਪੂ ਤੁਸੀਂ ਚਾਹ ਤਾਂ ਪੀ ਜਾਂਦੇ, ਮੈਂ ਹੁਣੇ ਬਣਾ ਲਿਆਉਣੀ ਆ 2 ਮਿੰਟ 'ਚ।
ਨਾ ਨਾ ਸ਼ੇਰਾ, ਚਾਹ ਕਿਸੇ ਦਿਨ ਫੇਰ ਸਹੀ। ਦੇਖੀ Gogi ਸ਼ੇਰਾ, ਮੇਰੀ ਪੋਤੀ ਨੂੰ ਕਿਸੇ ਗੱਲੋਂ ਤੰਗ ਪਰੇਸ਼ਾਨ ਨਾ ਕਰੀ ਭਾਈ।
ਕੋਈ ਨਾ ਜੀ, ਫਿਕਰ ਨਾ ਕਰੋ, ਮੈਂ ਤਾਂ ਧੀ ਬਣਾ ਕੇ ਰੱਖੀ ਹੋਈ ਆ aman.
ਚਲੋ ਠੀਕ ਆ ਭਾਈ, ਧੰਨਵਾਦ ਤੁਹਾਡਾ, ਧੀ ਬਣਾ ਕੇ ਰੱਖੀ ਹੈ ਤੁਸੀਂ।
ਬਾਈ ਪੈਸੇ ਗਿਣ ਤਾਂ ਲੈਂਦਾ ਪੂਰੇ ਨੇ ਜਾਂ ਨਾ?
ਗੱਲ ਤਾਂ ਤੇਰੀ ਸਹੀ ਹੈ, ਇਹਦੇ ਦਾਦੇ ਦਾ ਕੀ ਪਤਾ ਪੈਸੇ ਘੱਟ ਦੇ ਗਿਆ ਹੋਵੇ।
ਖੜੀ ਕੀ ਕਰ ਦਿਆਂਗੀ? ਤੇਰੇ ਦਾਦੇ ਨੇ ਤਾਂ ਨਹੀਂ ਚਾਹ ਪੀਤੀ, ਅੱਜ ਤਾਂ ਪੀਣੀ ਆ, ਬਣਾ ਕੇ ਚਾਹ ਲਿਆ।
ਪੈਸੇ ਤਾਂ ਮੈਨੂੰ ਪੂਰੇ ਲੱਗਦੇ ਨੇ।
ਦੇਖ ਲੈ ਬਾਈ, ਦੁਬਾਰੇ ਗਿਣ ਲਾ, ਕਿਤੇ ਘੱਟ ਨਾ ਹੋਣ।
ਨਾ ਨਾ, 5-500 ਦੇ ਨੋਟ ਨੇ ਸਾਰੇ, ਪੂਰੇ ਹੀ ਨੇ ਪੈਸੇ ਤਾਂ।
ਕਿੰਨੇ ਲਾਲਚੀ ਨੇ ਇਹ, ਕਿੰਨੇ ਗਿਰੇ ਹੋਏ ਨੇ। ਪਤਾ ਨਹੀਂ ਮੇਰੇ ਦਾਦੇ ਨੇ ਕਿਵੇਂ ਪੈਸੇ ਲਿਆਂਦੇ ਹੋਣਗੇ, ਕੀ ਤੋਂ ਮੰਗੇ ਹੋਣਗੇ, ਕੀ ਵੇਚਿਆ ਹੋਊਗਾ, ਕੀ ਕੀਤਾ ਹੋਊਗਾ ਵਿਚਾਰੇ ਨੇ।
ਮੰਮੀ ਉਹ ਪੈਸੇ ਤਾਂ ਦੇ ਗਿਆ ਆਪਾਂ ਨੂੰ, ਪਰ ਉਹਦਾ ਮੂੰਹ ਦੇਖਿਆ ਸੀ ਕਿਵੇਂ ਸੀ, ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ।
ਨਹੀਂ ਪੁੱਤ, ਉਹਨਾਂ ਦੀ ਨੀਤ ਸਾਰੇ ਟੱਬਰ ਦੀ ਮਾੜੀ ਆ।
ਓਏ ਆਪਾਂ ਨੀਤ ਕੋਈ ਲੈਣਾ, ਆਪਾਂ ਨੂੰ ਪੈਸੇ ਮਿਲ ਗਏ।
ਐ ਮੂੰਹ ਕੀਤਾਗਾ ਕਿਵੇਂ ਕੋਈ ਮਰ ਗਿਆ ਹੋਵੇ।
ਚੱਲ ਮੰਮੀ, ਤੂੰ ਕਿਉਂ ਖੂਨ ਮਚਾਇਆ ਆਪਦਾ? ਚੱਲ ਗੁਰੀ ਚਾਹ ਪੀ ਯਾਰ, ਆਪਾਂ ਗੱਡੀ ਦੇਖਣ ਚੱਲੀਏ। ਚੱਲ ਹੁਣ ਬਥੇਰੀ ਪੀ ਲਈ ਚਾਹ ਯਾਰ, ਉੱਥੇ ਜਾ ਕੇ ਪੀਵਾਂਗੇ। ਚੱਲ
ਮੈਂ ਤਾਂ ਚਾਹ ਵੀ ਡਲਾਤੀ।
ਕੁਛ ਨਹੀਂ ਹੁੰਦਾ, ਆ ਜਾ ਕੇ।
ਬਾਪੂ ਜੀ, ਕੀ ਗੱਲ ਹੋ ਗਈ? ਤੁਸੀਂ ਇੱਥੇ ਧੁੱਪੇ ਹੀ ਪੈ ਗਏ ਆ ਕੇ। ਬਾਪੂ, ਇਹ ਮੰਜਾ ਤਾਂ ਮੈਂ ਚੱਕਦੀ ਸੀ, ਨਾਲੇ ਕੀ ਸੋਚੀ ਜਾਂਦੇ ਹੋਗੇ?
ਸੋਚਣਾ ਕੀ ਹੈ ਭਾਈ, ਮੈਂ ਤਾਂ ਇਹੀ ਸੋਚਦਾ ਵੀ aman ਦੇ ਸਹੁਰੇ ਕਿੰਨੇ ਲਾਲਚੀ ਨੇ, ਗਾਹਾਂ ਪਤਾ ਨਹੀਂ ਕੀ ਕੁਛ ਹੋਊਗਾ।
ਚੱਲ ਕੁਛ ਨਹੀਂ ਹੁੰਦਾ ਬਾਪੂ, ਤੂੰ ਨਾ ਕਿਤੇ ਬਲੱਡ ਵਧਾ ਲਈ, ਬਿਮਾਰ ਹੋ ਜਾਏਗਾ। ਤੂੰ ਅੰਦਰ ਚੱਲ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ, ਨਾਲੇ ਆ ਮੈਂ ਮੰਜਾ ਚੱਕ ਦੂੰ ਧੁੱਪਿਓਂ।
ਉਹ ਭਾਈ ਕਿੰਨੀ ਭੋਲੀ ਆ ਤੂੰ, ਕੁਛ ਕਿਉਂ ਨਹੀਂ ਹੁੰਦਾ? ਮੇਰੀ ਪੋਤੀ ਦੇ ਸਹੁਰੇ ਨੇ, ਮੈਂ ਕੁਛ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਕਿਸੇ ਨੂੰ ਕੋਈ ਦੁਖੀ ਕਰਕੇ ਖੁਸ਼ ਨਹੀਂ ਰਹਿ ਸਕਦਾ। ਮੈਂ ਤਾਂ ਇਹੀ ਚਾਹਣਾ, ਹੇ ਪ੍ਰਮਾਤਮਾ, ਮੇਰੀ ਪੋਤੀ ਸੁਖੀ ਵਸੇ ਆਪਦੇ ਘਰੇ। ਚੱਲ ਮਨਾ।
ਲੱਕੀ ਦਾ ਫੋਨ ਆ ਗਿਆ। ਹੈਲੋ। ਬੂਵੇ ਬੂਵੇ, ਆ ਕੀ ਹੋ ਗਿਆ ਵੇ? ਬੂਵੇ, ਮੇਰੇ ਤਾਂ ਪੁੱਤ ਤੇ ਸੱਟ ਵੱਜੀ। ਹਾਏ ਹਾਏ ਹਾਏ, ਕੀ ਹੋਣਾ ਪੁੱਤ, ਉਹ ਗੱਡੀ ਲੈਣ ਗਏ ਸੀ ਗੁਰੀ ਤੇ ਹੋ Gogi, ਉਹਨਾਂ ਦਾ ਐਕਸੀਡੈਂਟ ਹੋ ਗਿਆ, ਚੱਕ ਕੇ ਉਹਨੂੰ ਹਸਪਤਾਲ ਚ ਲੈ ਗਏ।
ਕੀ ਹੋ ਗਿਆ ਮੰਮੀ? ਕੀ ਹੋ ਗਿਆ? ਅੱਛਾ,
ਬੂਵੇ, ਮੇਰੇ ਪੁੱਤਾਂ ਦੇ ਕੀ ਹੋ ਗਿਆ? ਹਾਏ, ਪਤਾ ਨਹੀਂ ਪੁੱਤ ਕਿਹਦਾ ਫੋਨ ਸੀ।
ਕਿਹਦਾ ਫੋਨ ਆਇਆ ਸੀ ਮੰਮੀ?
ਫੋਨ 'ਚ ਕਹਿੰਦੇ ਸੀ ਵੀ Gogi ਤੇਰੇ ਗੁਰੀ ਤੇ ਸੱਟਾਂ ਵੱਜੀਆਂ।
ਕਿੰਨੀ ਕੁ ਸੱਟ ਵੱਜੀ? ਬਾਹਲੀ ਸੱਟ ਤਾਂ ਨਹੀਂ ਹੈਗੀ?
ਪਤਾ ਨਹੀਂ ਪੁੱਤ, ਚੱਕ ਕੇ ਹਸਪਤਾਲ ਲੈ ਗਏ।
ਹੇ ਰੱਬਾ, ਦੋਨੇ ਠੀਕ ਹੋਣ, ਕੁਛ ਨਾ ਹੋਇਆ ਹੋਵੇ ਉਹਨੂੰ।
ਹਾਏ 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 ਹਾਏ, ਤੇਰਾ ਦਾਦਾ ਮਾੜੀ ਨੀਤ ਨਾਲ ਪੈਸੇ ਦੇ ਕੇ ਗਿਆ ਸੀ ਤਾਂ ਮੇਰੇ ਪੁੱਤਾਂ ਦਾ ਐਕਸੀਡੈਂਟ ਹੋ ਗਿਆ।
ਮੰਮੀ ਤੁਸੀਂ ਰੋਵੋ ਨਾ, ਆਪਾਂ ਐਂ ਕਰਦੇ ਹਾਂ, ਆਪਾਂ ਚੱਲਦੇ ਹਾਂ ਉਹਨਾਂ ਕੋਲੇ।
ਹਾਏ ਬਾਪੂਆ, ਹਾਏ ਵੇ ਰੱਬਾ, ਕੀ ਕਰਤਾ ਵੇ। ਹਾਏ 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 ਹਾਏ।
ਪਤਾ ਨਹੀਂ ਮੇਰਾ ਦਾਦਾ ਕਿਵੇਂ ਢਿੱਡ ਪੇਟ ਬੰਨ੍ਹ ਕੇ ਪੈਸੇ ਦੇ ਕੇ ਗਿਆ ਸੀ ਇਹਨਾਂ ਨੂੰ। ਸ਼ੁਕਰ ਮਨਾ ਮਾਤਾ, ਤੇਰੇ ਪੁੱਤ ਬਚ ਜਾਣ, ਦੁਖੀ ਬੰਦੇ ਦੀ ਬਦਦੁਆ ਤਾਂ ਲੱਗਦੀ ਹੋਈ ਆ। ਚਲੋ ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਸਕੂਟਰੀ ਲਿਆਉਣੀ ਆ, ਤੁਸੀਂ ਖੜੇ ਹੋਵੋ, ਆਪਾਂ ਚੱਲਦੇ ਆ ਉਹਨਾਂ ਕੋਲੇ।
ਨੀ ਕਿੱਥੇ ਮਰ ਗਈ? ਪਾਣੀ ਲਿਆ, ਮੁੰਡੇ ਨੂੰ ਦਵਾਈ ਦੇਣੀ ਐ ਮੈਂ।
ਆ ਲਓ ਪਾਣੀ।
ਹੁਣ ਵਗ ਜਾ ਇੱਥੋਂ, ਕਿਉਂ ਮੁੰਡਿਆਂ ਤੇ ਪਰਛਾਵਾਂ ਪਾਈ ਜਾਂਦੀ ਹੈਗੀ?
ਪਰਛਾਵਾਂ ਮੇਰਾ ਨਹੀਂ, ਸੋਡਾ ਮਾੜਾ ਹੈ ਮਾਤਾ।
ਕੀ ਭੌਂਕਦੀਆਂ ਨੀ?
ਰੱਬ ਤਾਂ ਸਾਰਾ ਕੁਝ ਦੇਖਦਾ ਹੀ ਹੁੰਦਾ ਹੈ। ਤੁਸੀਂ ਮੇਰੇ ਦਾਦੇ ਨੂੰ ਦੁੱਖੀ ਕਰਕੇ, ਉਹਨੂੰ ਮਜਬੂਰ ਕਰਕੇ, ਮੈਨੂੰ ਤੰਗ ਕਰਕੇ 2 ਲੱਖ ਰੁਪਇਆ ਲਿਆ ਸੀ, ਤੁਹਾਡਾ ਰੱਬ ਨੇ 4 ਲੱਖ ਲਵਾਤਾ। ਜੇ ਤੁਸੀਂ ਆਪਦੇ ਪੁੱਤਾਂ ਨੂੰ ਚੰਗੀ ਮੱਤ ਦਿੱਤੀ ਹੁੰਦੀ, ਅੱਜ ਆਹ ਦਿਨ ਨਾ ਦੇਖਣੇ ਪੈਂਦੇ, ਨਾਲੇ ਇੰਨੀਆਂ ਸੱਟਾਂ ਖਾਲੀਆਂ। ਰੱਬ ਆਪਦੇ ਘਰੇ ਦੇਵੇ ਤਾਈਓ ਬੰਦਾ ਰੱਜਦਾ ਹੈ। ਮੰਗ ਕੇ ਕਦੇ ਮਹਿਲ ਨਹੀਂ ਪੈਂਦੇ। ਕੀ ਪਤਾ ਮੇਰੇ ਦਾਦੇ ਨੇ ਵਿਚਾਰੇ ਨੇ ਕੀ ਵੇਚਿਆ ਹੋਊ, ਕਿੱਥੋਂ ਲਿਆ ਕੇ ਦਿੱਤੇ ਹੋਣਗੇ ਤੁਹਾਨੂੰ ਪੈਸੇ। ਸ਼ੁਕਰ ਕਰੋ ਤੁਹਾਡੀ ਜਾਨ ਬਚ ਗਈ। ਹਜੇ ਵੀ ਸਮਝ ਜੋ ਰੱਬ ਨੇ ਤੁਹਾਨੂੰ ਸ਼ੀਸ਼ਾ ਦਿਖਾਤਾ।
ਹਾਂ aman, ਜਦੋਂ ਮੇਰਾ ਐਕਸੀਡੈਂਟ ਹੋਇਆ ਸਮਝ ਤਾਂ ਮੈਂ ਉਦੋਂ ਗਿਆ ਸੀ ਵੀ ਆਪਾਂ ਕਿੰਨਾ ਦੁਖੀ ਕਰਕੇ ਤੇਰੇ ਦਾਦੇ ਤੋਂ ਪੈਸੇ ਲੈਤੇ ਆ।
ਕੋਈ ਨਹੀਂ ਭਾਬੀ, ਜਦੋਂ ਅਗਲੀ ਫਸਲ ਆਈ ਅਸੀਂ ਤੇਰੇ ਦਾਦੇ ਦੇ ਸਾਰੇ ਪੈਸੇ ਮੋੜ ਦਾਂਗੇ।
ਕੀ ਲੋੜ ਆ ਕੇ ਪੈਸੇ ਮੋੜਨ ਦੀ? ਕੋਈ ਲੋੜ ਨਹੀਂਗੀ।
ਮਾਂ, ਜੇ ਅਸੀਂ ਮਰ ਜਾਂਦੇ ਦੋਨੇ, ਫਿਰ ਤੂੰ ਮਹਿਲ ਪਾ ਲੈਂਦੀ? ਮਾਂ, ਜੇ ਤੂੰ ਮੈਨੂੰ ਪੁੱਠੀ ਮੱਤ ਦਿੱਤੀ ਤਾਂ ਮੈਂ ਇੰਨਾ ਤੰਗ ਕਰਕੇ ਪੈਸੇ ਮੰਗੇ। aman, ਮੈਂ ਤੇਰਾ ਗੁਨੇਗਾਰ ਹਾਂ, ਮੈਨੂੰ ਮਾਫ ਕਰ ਦੇ।
ਹਾਂ ਭਾਬੀ, ਮੈਨੂੰ ਵੀ ਮਾਫ ਕਰ ਦੇ।
ਮੈਂ ਤਾਂ ਕਦੋਂ ਦੀ ਸੁੱਖਾਂ ਸੁੱਖਦੀ ਸੀ ਵੀ ਤੁਸੀਂ ਠੀਕ ਹੋ ਕੇ ਘਰੇ ਆ ਜਾਓ, ਮੈਂ ਤਾਂ ਕਦੋਂ ਦਾ ਮਾਫ ਕਰਤਾ।
aman ਪੁੱਤ, ਮੈਨੂੰ ਵੀ ਮਾਫ ਕਰ ਦੇ, ਮੈਂ ਵੀ ਲਾਲਚ ਚ ਆ ਗਈ ਸੀ।
ਮੰਮੀ, ਜਿਸ ਬੰਦੇ ਨੇ ਆਪਦੇ ਦਿਲ ਦਾ ਟੁਕੜਾ ਦੇ ਦਿੱਤਾ ਹੋਵੇ, ਆਪਦੀ ਧੀ ਦੇ ਦਿੱਤੀ ਹੋਵੇ, ਪਿੱਛੇ ਕੀ ਰਹਿ ਗਿਆ? ਐਵੇਂ ਬਾਰ-ਬਾਰ ਪੈਸੇ ਮੰਗ ਕੇ ਗਰੀਬ ਬੰਦੇ ਨੂੰ ਦੁਖੀ ਨਹੀਂ ਕਰੀਦਾ ਹੁੰਦਾ। ਕੀ ਪਤਾ ਕਦੋਂ ਕਿਹਦੀ ਹਾਏ ਲੱਗ ਜੇ।
ਹਾਂ ਭਾਬੀ, ਜਮਾ ਸਹੀ ਗੱਲ ਆ। ਬਈ ਆਪਾਂ ਵੀ ਹੁਣ ਮਿਹਨਤ ਕਰਕੇ ਗੱਡੀ ਲਵਾਂਗੇ। ਅੱਗੇ ਤੋਂ ਕਿਸੇ ਨੇ ਭਾਬੀ ਨੂੰ ਤੰਗ ਕੀਤਾ ਤਾਂ ਫਿਰ ਦੇਖ ਲਿਓ।
ਤੇਰੀ ਭਾਬੀ ਤੋਂ ਪਹਿਲਾਂ ਉਹ ਮੇਰੇ ਘਰ ਵਾਲੀ ਐ। aman, ਮੈਂ ਤੈਨੂੰ ਹੁਣ ਕਦੇ ਨਹੀਂ ਰੋਣ ਦਿੰਦਾ। ਮੈਂ ਤੈਨੂੰ ਇੰਨਾ ਤੰਗ ਕੀਤਾ, ਤੂੰ ਫਿਰ ਵੀ ਮੇਰੇ ਲਈ ਅਰਦਾਸਾਂ ਕੀਤੀਆਂ।
aman, ਮੈਂ ਤੈਨੂੰ ਧੀ ਬਣਾ ਕੇ ਰੱਖੂੰਗੀ। ਚੰਗਾ ਆ ਯਾਰ, ਰਸੋਈ ਚ ਆਪਾਂ ਰੋਟੀ ਟੁੱਕ ਬਣਾਈਏ, ਤੂੰ ਵੀ ਸਾਰਾ ਦਿਨ ਥੱਕ ਜਾਂਦੀ ਹੈਗੀ। ਬਾਲੀ ਸਿਆਣੀ ਆ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਉਣ ਵਾਲੀਆਂ ਵੀਡੀਓ ਨੂੰ ਵੀ ਸਾਡੇ ਐਂ ਪਿਆਰ ਦਿੰਦੇ ਰਹੋ। ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਪਵਨ ਸਿੰਘ ਜੰਮੂ, ਸੋਨੀ ਟਿੱਬਾ, ਤੇਜੀ ਮੋਗਾ, ਅਰਮਾਨ ਅਲੀ ਮੌੜ ਨਾਭਾ, ਹਰਜੋਤ ਕੌਰ ਗਿੱਲ ਕਲਾਂ, ਦੇਵਰਾਜ ਗਿੱਦੜਬਾਹਾ, ਰਾਜ ਸਿੱਧੂ ਫਾਜ਼ਿਲਕਾ, ਗੁਰਦੀਪ ਕੌਰ ਜੂਕੇ, ਕਮਲਪਾਲ ਜੋਸ਼ੀ ਭਾਈ ਕੇ ਪਸੌਰ, ਹੈਪੀ ਮੁੱਦਗੀ ਫਿਰੋਜ਼ਪੁਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਬਹੁਤ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਿਓ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਬੋਲੇ ਜਾਣਗੇ। ਤੇ ਇੱਕ ਹੋਰ ਬੇਨਤੀ ਹੈ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਾਰਿਆਂ ਨੂੰ ਬੇਨਤੀ ਹੈ ਵੀ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।